ਹਾਂਜੀ,
ਆਪਾਂ ਛੇ ਜ਼ੀਰੋ ਤੋਂ ਵੀ ਪਲੱਸ ਜਾਂਦਾ ਕੰਮ ਇਹਦਾ। ਹੁਣ ਆਪਣਾ ਚਾਹੇ ਕਾਪੀ ਦੇਖ ਲੇ ਬੰਦਾ, ਮਿਕਸ ਕਰਕੇ ਐਚ ਐਫ ਦਾ ਵੀ ਪੰਜ ਜ਼ੀਰੋ ਤੋਂ ਪਲੱਸ ਫੈਂਟ ਆਉਂਦੀ।
ਠੀਕ ਹੈ ਗੱਲ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਦੌਲੇਵਾਲ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਆਪਣੇ ਪਿੰਡ ਦੇ ਬਿਲਕੁਲ ਨੇੜੇ ਰਹਿ ਗਿਆ ਪਿੰਡ ਜਖੇਪਲ, ਪਿੰਡ ਵੀ ਇਹਦੇ ਨੇੜੇ ਆ ਗਿਆ, ਉਗਰਾਹਾਂ ਵੀ ਇਹਦੇ ਨੇੜੇ ਆ ਗਿਆ ਤੇ ਸੁਨਾਮ ਤੋਂ ਆ ਗਿਆ ਸੱਜਣੋ ਤੇਰਾਂ ਚੌਦਾਂ ਕਿਲੋਮੀਟਰ ਦੀ ਦੂਰੀ ਤੇ। ਇੱਕ ਘਰੇਲੂ ਸੱਜਣ ਦੇ ਘਰੋਂ ਲੱਗਿਆ, ਦੋ ਵਹਿੜਾਂ ਬਕਾਊ ਨੇ ਬਾਈ ਕੋਲੇ ਬਣਾਉਣ ਵੀਡੀਓ। ਤੇ ਇੱਕ ਖਾਸ ਗੱਲ ਹੋਰ ਹੈ, ਬਾਈ ਨੇ ਆਪਣੀ ਵੀਡੀਓ ਤੋਂ ਸਟਾਰਟਿੰਗ ਕਰੀ ਹੈ ਜਾਨਵਰਾਂ ਦੀ, ਤੇ ਬਾਕੀ ਗਾਵਾਂ ਰੱਖਦਾ ਬਾਈ। ਤੇ ਇਹ ਜਿਹੜੀਆਂ ਦੋ ਗਾਵਾਂ ਦਿਖਾਵਾਂਗੇ, ਇਹਨਾਂ ਦੀ ਫੈਟ ਪਰਸੈਂਟੇਜ ਆ ਜਿਹੜੀ ਉਹ ਬਾਈ ਕਹਿੰਦਾ ਪੰਜ ਜ਼ੀਰੋ ਤੋਂ ਪਲੱਸ ਹੀ ਰਹੂਗੀ, ਇਹ ਗਾਰੰਟੀ ਵਾਲਾ ਕੰਮ ਆ। ਤੇ ਗੱਬਣ ਦੋਨੇ ਆ ਗਈਆਂ, ਸ਼ੇਰਗੜ੍ਹ ਫਾਰਮ ਆ ਜਿਹੜਾ ਆਇਰਸ਼ਾਇਰ ਦਾ, ਉਹਨਾਂ ਦੇ ਬੁੱਲਾਂ ਤੋਂ ਬਾਈ ਕਹਿੰਦਾ ਗੱਬਣ ਨੇ। ਤੇ ਬਾਕੀ ਗੱਲਬਾਤ ਬਾਈ ਤੋਂ ਪੁੱਛ ਲਾਂਗੇ ਡਿਟੇਲ ਸਾਰੀ, ਤੇ ਜਿਹੜਾ ਰੇਟ ਆ, ਰੇਟ ਸੱਜਣੋਂ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ, ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ। ਆਜੋ ਬਾਈ, ਹੋਰ ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਕਿਵੇਂ ਚੱਲਦਾ ਕੰਮ?
ਕੰਮ ਬਹੁਤ ਵਧੀਆ ਬਾਈ, ਜਮਾ ਸੌ ਪਰਸੈਂਟ ਕਾਮਯਾਬੀ ਆ ਬਾਈ।
ਕਾਮਯਾਬੀ ਵਾਲਾ ਕੰਮ ਹੈਗਾ ਗਾਵਾਂ 'ਚ? ਆ ਮਾਰੀ ਗਾਰੀ ਕੈਮਰਾ ਇੱਧਰਲੇ ਬੰਨੇ ਖੜੀਆਂ ਤਿੰਨ ਚਾਰ ਗਾਵਾਂ ਬਾਈ ਕੋਲੇ। ਨਹੀਂ ਭਰਾ ਮਾਂ ਵਿੱਚ ਕਹਿੰਦੇ ਵੀ ਗਾਵਾਂ।
ਨਾ ਨਾ ਵੀਰੇ, ਆਪਾਂ ਤੁਹਾਡੀ ਵੀਡੀਓ ਦੇਖ ਕੇ ਸਾਰਿਆਂ ਨੂੰ ਪਹਿਲੇ ਦਿਨ ਪਹਿਲੀ ਗਾਂ ਤੋਂ ਸਟਾਰਟ ਕੀਤਾ ਸੀ। ਤਿੰਨ ਬਾਰੇ ਆਪਣੇ ਕੋਲੇ ਜਮਾ ਆਪਦੀਆਂ ਘਰ ਦੀ ਬਰੀਡ ਦੀਆਂ ਵੱਛੀਆਂ ਖੜੀਆਂ ਨੇ ਬਾਗਲ 'ਚ।
ਠੀਕ ਹੈ, ਠੀਕ ਹੈ ਗੱਲ। ਤੇ ਹੁਣ ਜੇ ਗੱਲ ਕਰ ਲਈਏ ਵੀ ਸੀਮਨ ਆਪਾਂ ਸਾਰੀਆਂ ਗਾਵਾਂ ਦੇ ਵਧੀਆ ਲਵਾਉਂਦੇ ਆ।
ਬਾਕੀ ਵਧੀਆ ਸੈਕਸਰ ਸੀਮਨ ਲਵਾ ਰਹੇ ਆ ਵੀਰੇ ਆਪਾਂ।
ਠੀਕ ਆ ਗੱਲ। ਤੇ ਸ਼ੁਰੂਆਤ ਆ ਜਰਸੀ ਤੋਂ ਕਰ ਦਈਏ।
ਹਾਂਜੀ,
ਇਹ ਕਿਹੜੇ ਸੱਜਣ ਤੋਂ ਖਰੀਦੀ ਦੀ ਫਿਰ?
ਇਹ ਵੀਰੇ ਪ੍ਰਦੀਪ ਤੋਂ ਆਈ ਸੀ, ਲੋਹਾ ਖੇੜੇ ਵਾਲੇ ਤੋਂ,
ਲੋਹਾ ਖੇੜੇ ਵਾਲੇ। ਠੀਕ ਆ ਗੱਲ। ਹੋ ਜਾ ਸਾਈਡ ਨੂੰ ਮਾੜਾ ਜਿਹਾ। ਤੇ ਮਾਰ ਗਿਆ ਰੀ ਕੈਮਰਾ, ਚਮਕ ਚਮਕ ਸ਼ਾਈਨਿੰਗ ਸ਼ੂਨਿੰਗ ਆ ਗਈ ਵੱਛੀ ਚ ਫੁੱਲ। ਤੇ ਬਾਕੀ ਆ ਗਈ ਸੱਜਣੋਂ ਜਰਸੀ ਚ, ਜੇ ਕਹਿ ਲਈਏ ਆਪਾਂ ਇਹ ਅੱਸੀ ਤੋਂ ਪਚਾਸੀ ਪਰਸੈਂਟ ਜਰਸੀ ਚ ਆਊਗੀ ਨਾ।
ਜਰਸੀ ਚ ਆਈ।
ਹਾਂ, ਦਸ ਪੰਦਰਾਂ ਪਰਸੈਂਟ ਮਾੜੀ ਮੋਟੀ ਕ੍ਰੋਸ ਮੰਨ ਸਕਦੇ ਹੋ।
ਹਾਂ, ਕ੍ਰਾਸ ਅੰਗ ਚ ਹੈਗੀ ਹੈ ਜੀ।
ਤੇ ਸੁਭਾਅ ਦੀ ਕਿਵੇਂ ਆ ਬਾਈ ਇਹ?
ਸੁਭਾਅ ਦੀ ਵੀਰੇ ਠੰਡੀ ਹੈ, ਮਸ਼ੀਨ ਤੇ ਚੋਲੋ, ਆਪਾਂ ਮਸ਼ੀਨ ਤੇ ਚੋਨੇ ਆ, ਹੱਥੀਂ ਚਵਾਈ ਕਰ ਲਓ, ਜਿਵੇਂ ਮਰਜ਼ੀ, ਕੋਈ ਦਿੱਕਤ ਨਹੀਂ।
ਠੀਕ ਆ ਗੱਲ, ਠੀਕ ਹੈ। ਡਬਲ ਸ਼ੇਡ ਆ ਕੰਮ, ਚਾਹੇ ਬਾਈ ਕਹਿੰਦਾ ਮਸ਼ੀਨੀ ਚਵਾਈ ਤੇ ਲਾ ਲਓ ਤੇ ਚਾਹੇ ਲਾ ਲਓ ਸੱਜਣੋਂ ਹੱਥੀ ਚਵਾਈ ਤੇ।
ਹਾਂਜੀ,
ਤੇ ਬਾਕੀ ਜਾਣਕਾਰ ਸੱਜਣ ਇਹ ਵੀ ਜਾਣਦੇ ਨੇ ਵੀ ਯਾਰ ਪ੍ਰਦੀਪ ਦੇ ਫਾਰਮ ਤੋਂ ਛੇਤੀ ਮਾੜੀ ਗਾਂ ਨਹੀਂ ਆਉਂਦੀ ਕੋਈ, ਕਿਉਂਕਿ ਉਹ ਵੱਡੀਆਂ ਗਾਵਾਂ ਖਰੀਦਦੇ ਆ, ਤਕਰੀਬਨ ਫਾਰਮਾਂ ਤੋਂ ਖਰੀਦ ਹੁੰਦੀ ਆ ਬਾਈ ਦੀ। ਤੇ ਕਿੰਨੇ ਕੁ ਦਿਨ ਕੱਢ ਦੂ ਬਾਈ ਇਹ?
ਦਿਨ ਦੇ ਵੀਰੇ ਦੋ ਕੁ ਦਿਨਾਂ ਤੱਕ, ਦੋ ਤਿੰਨ ਦਿਨਾਂ ਚ ਪੂਰੇ ਨੇ, ਤੇ ਦਿਨ ਲੈ ਜੂ ਇਹ ਪੰਜ ਚਾਰ ਲੈ ਜੂ,
ਠੀਕ ਆ ਗੱਲ। ਤੋਰ ਖੋਲ ਕੇ ਆ ਚਾਰ ਪੰਜ ਦਿਨ ਤੱਕ ਕੱਢ ਦੂਗੀ, ਕਿਉਂਕਿ ਲੇਵੇ 'ਚ ਪਲਾਈ ਪਈ ਆ।
ਕੱਢ ਦੂਗੀ ਆਰਾਮ ਨਾਲ ਵੀਰੇ।
ਪਰ ਇੱਕ ਗੱਲ ਹੋਰ ਖਾਸ ਹੈ ਇਹਦੀ ਵੀ ਆਰਡਰ ਅੱਗੇ ਪਿੱਛੇ ਦਾ ਰੱਖੂਗੀ ਤੇ ਜਾਨ ਵਜਨ ਵਜੂਦ ਆ ਗਿਆ ਵੱਛੀ 'ਚ ਸੱਜਣੋਂ ਫੁੱਲ ਆ, ਕਿਉਂਕਿ ਲੇਵੇ ਦਾ ਡਿਜ਼ਾਈਨ ਬਹੁਤ ਸੋਹਣਾ ਰੱਖਦੀ ਆ ਤੇ ਬਾਕੀ ਥਣ ਦਾ ਸਾਈਜ਼ ਬਹੁਤ ਕਮਾਲ ਦਾ ਰੱਖਦੀ ਆ, ਹੱਥੀ ਚਵਾਈ ਵਾਲਾ ਰੱਖਦੀ ਆ।
ਹਾਂ,
ਤੇ ਜਾਨ ਜੂਨ ਆ ਗਈ ਫੁੱਲ ਤੇ ਆ ਗਈ, ਜਿਵੇਂ ਤੁਹਾਨੂੰ ਮੈਂ ਦੱਸਿਆ ਪਚਾਸੀ ਪਰਸੈਂਟ ਇਹ ਜਰਸੀ 'ਚ ਪੈਂਦੀ ਆ। ਤੇ ਫੈਟ ਕਿੰਨੀ ਕੁ ਰਹਿੰਦੀ ਆ ਬਾਈ ਦੀ?
ਫੈਂਟ ਤਾਂ ਬਈ ਇਹਦੀ ਕੱਲੀ ਦੀ ਤਾਂ ਜੇ ਮੰਨੀਏ ਆਪਾਂ ਛੇ ਜ਼ੀਰੋ ਤੋਂ ਵੀ ਪਲੱਸ ਜਾਂਦਾ ਕੰਮ ਇਹਦਾ।
ਹਾਂਜੀ,
ਹੁਣ ਆਪਣਾ ਚਾਹੇ ਕਾਪੀ ਦੇਖ ਲੇ ਬੰਦਾ, ਮਿਕਸ ਕਰਕੇ ਐਚ ਐਫ ਦਾ ਵੀ ਪੰਜ ਜ਼ੀਰੋ ਤੋਂ ਪਲੱਸ ਫੈਂਟ ਆਉਂਦੀ ਆਪਣੇ ਕੋਲੇ।
ਠੀਕ ਆ ਗੱਲ। ਐਚ ਐਫ ਸਾਰੀਆਂ ਦਾ ਮਿਕਸ ਕਰਕੇ ਫੇਰ ਵੀ ਪੰਜ ਤੋਂ ਠੀਕ, ਠੀਕ ਆ ਗੱਲ।
ਪੰਜ ਜ਼ੀਰੋ ਤੋਂ ਪਲੱਸ ਫੈਂਟ ਆਪਣੀ, ਚਾਹੇ ਬੰਦਾ ਕਾਪੀ ਦੇਖ ਲਿਆ ਕਿ ਘਰੇ। ਹਾਂ,
ਤੇ ਬਾਈ ਕਹਿੰਦਾ ਜੇ ਕੱਲੀ ਦੀ ਫੈਟ ਲਵਾਉਣੀ ਆ, ਉਹੀ ਗੱਲ ਆ, ਇਹ ਸਮਝ ਲਿਓ ਸੱਜਣੋਂ ਵੀ ਨਾ ਇੱਕ ਗਾਂ ਨਹੀਂ ਖਰੀਦੀ ਤੁਸੀਂ, ਨਾ ਬਾਈ ਤੋਂ ਇੱਕ ਮੱਝ ਲੈ ਚੱਲਿਓ ਯਾਰ, ਕਿਉਂਕਿ ਜਿਹੜੇ ਰੇਟ 'ਚ ਬਾਈ ਨੇ ਅੱਜ ਦੇ ਦੇਣੀ ਆ, ਇਹ ਡੇਢ ਲੱਖ ਵਾਲੀ ਮੱਝ ਨੂੰ ਵੀ ਉਹ ਸਮਝ ਲਓ ਵੀ ਵਕਤ ਪਾਉਣ ਵਾਲਾ ਕੰਮ ਹੀ ਕਰ ਦੂਗੀ। ਤੇ ਦੁੱਧ ਕਿੰਨਾ ਕੁ ਪਾਇਆ ਜਮਾਂ ਜੈਨੂਅਨ ਆਪਣੇ ਕੋਲੇ?
ਦੁੱਧ ਵੀਰੇ ਨੇ ਪਹਿਲੇ ਸੂਏ 'ਚ ਆਪਣੇ ਕੋਲੇ ਬਾਈ ਤੇਈ ਲੀਟਰ ਤੇ ਚੱਲਦੀ ਰਹੀ ਹੈ।
ਹਾਂਜੀ, ਬਾਈ ਤੇਈ ਲੀਟਰ ਤੇ ਕਿੰਨੇ ਦੀ ਗਾਰੰਟੀ ਰਹੂਗੀ ਫਿਰ?
ਹਾਂਜੀ, ਦੇਖ ਵੀਰੇ, ਬਾਈ ਦੀ ਗਰੰਟੀ ਤੇ ਲੈ ਜੇ ਬੰਦਾ, ਕੱਢੂ ਤਾਂ ਵੱਧ ਆ, ਜਿਹੇ ਜਿਹੇ ਹਿਸਾਬ ਤੇ ਪਹਿਲਣ ਨੇ ਦਿੱਤਾ, ਐਸ ਵਾਰੀ ਆਪਣੇ ਕੋਲ ਇਹ ਆਇਆ ਵੀ ਪੱਚੀ ਛੱਬੀ ਦੀ ਉਮੀਦ ਹੈਗੀ ਹੈ।
ਠੀਕ ਆ, ਠੀਕ ਆ, ਠੀਕ ਆ ਗੱਲ।
ਬਾ ਆਪਾਂ ਤੋਂ ਅਗਲਾ ਬਾਈ ਦੀ ਗਰੰਟੀ ਦੀ ਲੈ।
ਬਾਈ ਤਾਂ ਆਪਾਂ ਚੋਂਦੇ ਰਿਹਾ ਰੂਟੀਨ ਚ, ਉਹ ਕੰਮ ਤਾਂ ਨਹੀਂ ਕਿਤੇ ਬਾਰਾਂ ਤੇਰਾਂ ਚ ਆਉਂਦਾ ਹੋਵੇ।
ਹਾਂਜੀ ਹਾਂਜੀ, ਉਹ ਗੱਲ ਨਹੀਂ ਵੀਰੇ, ਕੇਣ ਪਿਆ, ਮਸ਼ੀਨ ਲੱਗੀ ਆ। ਦੇਖ ਬਾਰਾਂ ਵਾਲੀ ਦੇ ਤਾਂ ਆਪਾਂ ਮਸ਼ੀਨ ਲਾਉਂਦੇ ਵੀ ਚੰਗੇ ਨਹੀਂ ਲੱਗਦੇ ਹਨਾ, ਕੇਣ ਨੂੰ ਪਤਾ ਲਾ ਦਿੰਦੀ ਹੈ ਜਦੋਂ ਮਸ਼ੀਨ ਲਾ ਕੇ ਗਾਂ ਚੋਨੇ ਆ ਹਨਾ।
ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਗੱਲ। ਤੇ ਬਾਕੀ ਲੇਵੇ ਦਾ ਡਿਜ਼ਾਈਨ ਦਿਖਾ ਦੀ ਗਰੀ ਉਰਲੇ ਬੰਨੇ। ਉਹੀ ਗੱਲ ਆ ਵੀ ਜਿੱਡੀ ਕਾਪ ਆ ਨਾ ਓਡਾ ਕੁ ਤਾਂ ਇਹ ਵੱਛੀ ਲੇਵਾ ਹੀ ਬਣਾ ਦੂਗੀ, ਅੱਗੇ ਪਿੱਛੇ ਦਾ ਆਰਡਰ ਰੱਖਦੀ ਆ। ਤੇ ਮੇਨ ਗੱਲ ਆ ਯਾਰ ਜਿਹੜੀ ਸ਼ਾਈਨਿੰਗ ਸ਼ੂਨਿੰਗ ਬਾਡੀ 'ਚ ਬਹੁਤ ਆ, ਤੇ ਜਿਹੜਾ ਥਣ ਦਾ ਸਾਈਜ਼ ਆ ਨਾ ਬਹੁਤ ਕਮਾਲ ਦਾ ਲੱਗਿਆ। ਹੱਥੀ ਚਬਾਈ ਵਾਲਾ ਵੀ ਲੱਗਿਆ ਤੇ ਮਸ਼ੀਨੀ ਚਬਾਈ ਵਾਲਾ ਵੀ ਆ, ਤੇ ਚਬਾਈ ਦੀ ਪੋਲੀ ਆ ਜਮਾ।
ਜਮਾ ਰੂੰ ਵਰਗੀ ਆ ਬਾਈ, ਚਾਹੇ ਬੱਚਾ ਚੋਈ ਜਾਵੇ।
ਠੀਕ ਆ ਗੱਲ।
ਹਾਂ,
ਤੇ ਗੱਬਣਾ ਬਾਈ ਜੇ ਗੱਲ ਕਰ ਲਈਏ, ਕਿਹੜੇ ਤੋਂ ਦੱਸਿਆ ਵੀ ਇਹ?
ਗੱਬਣ ਬਈ ਇਹ ਆਪਣਾ ਐਰ ਸ਼ਹਿਰ ਆ, ਉਰੇ ਬਿਰਕ ਐਰ ਸ਼ਹਿਰ ਫਾਰਮ ਆ ਸ਼ੇਰਗੜ੍ਹ, ਉਹਨਾਂ ਦੇ ਬੁੱਲ ਤੋਂ ਗੱਬਣ ਆ ਇਹ ਐਰ ਸ਼ਹਿਰ ਦੇ ਤੋਂ।
ਸ਼ੇਰਗੜ੍ਹ ਆਇਰ ਸ਼ਹਿਰ ਤੋਂ। ਠੀਕ ਹੈ ਗੱਲ। ਤੇ ਇੱਕ ਖਾਸ ਗੱਲ ਇਹ 'ਚ ਇਹ ਵੀ ਹੋ ਗਈ ਸੱਜਣੋਂ ਵੀ ਬੱਚਾ ਆਇਰ ਸ਼ਹਿਰ ਦਾ ਪਾ ਦੂ, ਆਪ ਆ ਗਈ ਜਰਸੀ ਟੱਚ, ਤੇ ਦੋ ਸ਼ੌਂਕ ਤੁਹਾਡੇ ਇਹ ਪੂਰੇ ਕਰ ਦੂਗੀ, ਇੱਕ ਜਰਸੀ ਵਾਲਾ, ਇੱਕ ਕਰ ਦੂ ਆਇਰ ਸ਼ਹਿਰ ਵਾਲਾ ਪੂਰਾ।
ਚਾਰੂ ਇੰਨੀ ਆ ਵੀਰੇ, ਜੋ ਮਰਜ਼ੀ ਪਾ ਦੋ।
ਕਿੰਨੇ ਪੈਸੇ ਲੈ ਲਾਂਗੇ ਇਹਦੇ ਗਿਆਨੀ ਫਿਰ?
ਵੈਸੇ ਤਾਂ ਬਈ ਮੁੱਲ ਤਾਂ ਕੋਈ ਜਿੰਨਾ ਮਰਜ਼ੀ ਹਨਾ, ਨੱਬੇ ਕਰਾ ਲਓ, ਪਚਾਨਵੇਂ ਕਰਾ ਲਓ, ਦੇਣ ਲੈਣ ਇੱਕੋ ਹੀ, ਆਪਾਂ ਸਤਾਸੀ ਹਜ਼ਾਰ ਦੀ ਬੈਠ ਦੇਣੀ ਆ, ਹਾਂ ਜਾਂ ਨਾ?
ਠੀਕ ਠੀਕ ਹੈ ਗੱਲ। ਹਾਂਜੀ, ਸਤਾਸੀ ਦੀ ਇਹ ਦੇਣੀ ਆ।
ਦੇਣੀ ਹੈ।
ਦੁੱਧ ਦੀ ਗਾਰੰਟੀ ਸੱਜਣੋਂ ਬਾਈ ਕਹਿੰਦਾ ਬਾਈ ਕਿੱਲੋ ਦੀ ਰਹੂ, ਤੇ ਦੁੱਧ ਦੇ ਨਾਲ ਨਾਲ ਇਹਦੀ ਫੈਟ ਦੀ ਗਾਰੰਟੀ ਵੀ ਰਹੂਗੀ।
ਸੱਠ ਪਰਸੈਂਟ ਜੀ ਬਹੁਤ ਹੈ।
ਤੇ ਤੀਜੀ ਗਾਰੰਟੀ ਬਾਈ ਕਹਿੰਦਾ ਉਹ ਰਹੂਗੀ ਵੀ ਇਹਦੇ ਐਰ ਸ਼ਹਿਰ ਹੀ ਲੱਗਿਆ, ਉਹ ਗੱਲ ਨਹੀਂ ਹੈ ਨਾ ਵੀ।
ਨਹੀਂ ਉਹ ਨਹੀਂ, ਉਹਦਾ ਵੀਰੇ ਆਪਾਂ ਸੇਮਨ ਵੀ ਦੇ ਦਾਂਗੇ, ਸਿੱਕਾ ਪਿਆ ਆਪਣੇ ਕੋਲੇ ਖਾਲੀ, ਉਹ ਇਸ ਟਾਈਮ ਆਪਾਂ ਮਤਲਬ ਕਿ ਪਏ ਨੇ ਆਪਣੇ ਕੋਲੇ, ਉਹ ਦੇ ਦਾਂਗੇ ਆਪਾਂ ਅਗਲੇ ਨੂੰ, ਨਾਲ ਦੇ ਦਾਂਗੇ ਆਪਾਂ ਅਗਲੇ ਨੂੰ।
ਹਾਂ ਠੀਕ ਆ ਗੱਲ, ਸਿੱਕਾ ਵੀ ਨਾਲ ਦੇ ਦਾਂਗੇ। ਠੀਕ ਆ ਗੱਲ। ਤੇ ਤੇ ਹੁਣ ਮਾਰ ਦੇਗਾ ਰੀ ਆ ਵੱਛੀ ਦੇ ਕੈਮਰਾ।
ਤੇ
ਇਹ ਕਿਹੜਾ ਸੂਆ ਸੂੰਦੇ ਬਾਈ?
ਇਹ ਵੀ ਦੂਜਾ ਸੂਆ ਸੂਆ, ਅੱਧੀ ਗੈਰ ਸ਼ਹਿਰ ਹੈਗੀ ਹੈ।
ਇਹ ਤਾਂ ਅੱਧੀ ਕਹਿਰ ਸ਼ਹਿਰ ਹੈਗੀ ਹੈ ਨਾ, ਅੱਧੀ ਐਰ ਸ਼ਹਿਰ ਤੇ ਐਚ ਐਫ।
ਹਾਂ ਹਾਂ,
ਇਹਨੂੰ ਗਹਿਰੀ ਖੜੀ ਨੂੰ ਦਿਖਾ ਦੀ, ਕਿਉਂਕਿ ਇਹਦਾ ਕਿੰਨਾ ਕੁ ਟਾਈਮ ਬਾਕੀ ਹੈ ਬਾਈ?
ਇਹ ਵੀਰੇ ਲੈ ਜੂਗੀ ਮਹੀਨਾ ਡੇਢ ਮਹੀਨਾ ਵੀ ਲੈ ਜੂ ਤਾਂ।
ਅੱਛਾ, ਤਕਰੀਬਨ ਵੀ ਮਹੀਨ
ਹਾਂ, ਇਹਦੇ ਦਿਨ ਮਤਲਬ ਕਿ ਹਜੇ ਪਏ ਨੇ, ਇਹਦੇ ਮਹੀਨਾ ਤੇ ਦਾ ਦਿਨ ਪਿਆ, ਤਰੀਕਾਂ ਦੇ ਮੁਤਾਬਿਕ ਪਿਆ।
ਇੱਕ ਮਹੀਨਾ ਤਰੀਕਾਂ ਮੁਤਾਬਕ, ਪੰਜ ਚਾਰ ਦਿਨ ਕਈ ਵਾਰੀ ਪਸ਼ੂ ਉੱਤੇ ਲੈ ਜਾਂਦਾ ਹਨਾ।
ਹਾਂ, ਪੰਜ ਸੱਤ ਦਿਨ ਉੱਪਰ ਵੀ ਲੈ ਜਾਂਦਾ। ਹਾਂ, ਤਾਂ ਹੀ ਆਪਾਂ ਉਹੀ ਕਿਹਾ ਵੀ ਮਹੀਨੇ ਤੋਂ ਪਲੱਸ ਹੀ।
ਠੀਕ ਆ ਗੱਲ। ਤੇ ਸੁਭਾਅ ਦੀ ਕਿਵੇਂ ਬਾਈ ਇਹ?
ਸੁਭਾਅ ਦੀ ਵੀਰੇ ਬਹੁਤ ਜ਼ਿਆਦਾ ਠੰਡੀ ਹੈ, ਨਿਆਣਾ ਪਾ ਕੇ ਬੰਦਾ ਥੱਲੇ ਬਹਿ ਕੇ ਨਾ ਦੁਬਾਰੇ ਪਾਣੀ ਦਾ ਗਲਾਸ ਪੀ ਕੇ ਆ ਕੇ ਬਹਿ ਜੇ।
ਠੰਡੀ ਜਮਾ ਸੁਭਾਅ ਦੀ ਠੰਡੀ। ਠੀਕ ਆ ਗੱਲ, ਬੱਕਰੀਆਂ ਵਾਲਾ ਕੰਮ ਹੀ ਆ ਨਾ।
ਹਾਂ,
ਤੇ ਵਜਨ ਵਜਨ ਚੰਗਾ। ਇੱਕ ਗੱਲ ਦੱਸ ਦੇਣਾ, ਸੰਭਾਲ ਬਾਈ ਦੀ ਚੰਗੀ ਆ ਸਾਰੇ ਜਾਨਵਰਾਂ ਦੀ। ਇਹਨੇ ਕਿੰਨਾ ਕੁ ਦੁੱਧ ਪਾਇਆ ਬਾਈ
ਦੁੱਧ ਵੀਰੇ ਨੇ ਆਪਣੇ ਕੋਲੇ ਪੰਦਰਾਂ ਲੀਟਰ ਪੀਕ ਦਾ ਦੁੱਧ ਰਿਹਾ ਪਹਿਲਣ,
ਪਹਿਲਣ ਨੇ? ਠੀਕ ਹੈ ਗੱਲ। ਤੇ ਬਾਕੀ ਇੱਕ ਗੱਲ ਹੋਰ ਦੱਸ ਦੇਣਾ, ਬਾਈ ਨੇ ਜਿੰਨੀ ਕੁ ਜਾਣਕਾਰੀ ਦਿੱਤੀ ਹੈ ਬਿਲਕੁਲ ਜੈਨੂਅਨ ਜਾਣਕਾਰੀ ਆ, ਕਿਉਂਕਿ ਬਾਈ ਵਰਗੇ ਇਹਦਾ ਬੋਡੀ weight ਦੇਖ ਕੇ ਕਹਿ ਸਕਦੇ ਅਠਾਰਾਂ ਵੀਹ ਕਿਲੋ ਹਨਾ।
ਆਰਾਮ ਨਾਲ ਵੀਰੇ ਦੇਊਗੀ ਗਾਂ, ਜੇ ਬੰਦਾ ਸੇਵਾ ਸੰਭਾਲ ਵਾਲਾ ਹੁਣ ਆਪਣੇ ਕੋਲੇ ਅਗਲਾ ਦੇਖ ਚਾਹੇ ਦੇਖ ਲੇ, ਵੀਡੀਓ 'ਚ ਦਿਖਾ ਦੇ ਨਾ, ਫੀਡ ਤੂੰ ਆਪ ਦੇਖ ਸਕਦਾ, ਕਾਰਗਿਲ ਦੇ ਸਾਰੇ ਬ੍ਰਾਂਡ ਪਏ ਨੇ ਆਪਣੇ ਕੋਲੇ ਇਸ ਟਾਈਮ।
ਠੀਕ ਹੈ,
ਆਪਾਂ ਸੇਵਾ ਕਰਦੇ ਹਾਂ ਪੂਰੀ, ਸ਼ੌਂਕ ਨਾਲ ਪਾਲਦੇ ਹਾਂ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ,
ਆਪਾਂ ਤਾਂ ਇੱਕ ਮਜਬੂਰੀ 'ਚ ਵੇਚ ਰਹੇ ਹਾਂ, ਮਤਲਬ ਕਿ ਵੀ ਸਮਝਦੀਆਂ ਨਹੀਂ ਇੰਨੇ ਹਨਾ, ਬਾਹਰ ਬੱਚੀਆਂ ਖੜੀਆਂ ਨੇ ਤੇ ਗਾਈਆਂ ਹੋਰ ਵੱਧ ਨੇ, ਜਗ੍ਹਾ ਦਾ ਵੀ ਲਾਲਾ ਵੀਰੇ ਹਨਾ ਉਹ ਜਿਹੇ ਹਿਸਾਬ।
ਠੀਕ ਹੈ ਗੱਲ, ਠੀਕ ਹੈ। ਆ ਜਗ੍ਹਾ ਦਾ ਭਾਅ ਫਿਰ। ਠੀਕ ਹੈ। ਇਹਦੇ ਸੀਮਨ?
ਇਹਦੇ ਵੀ ਵੀਰੇ ਉਹਨਾਂ ਦੀ ਬਿਰਕ ਸ਼ਹਿਰ ਫਾਰਮ ਵਾਲਾ ਸ਼ੇਰਗੜ੍ਹ ਵਾਲਿਆਂ ਤੋਂ ਤੇ ਉਸੇ ਤੋਂ ਗੱਭਣ ਹੈ ਦੋਨੇ ਗਾਈਆਂ,
ਠੀਕ ਹੈ ਗੱਲ, ਠੀਕ ਹੈ। ਇਹਦੇ ਜੇ ਆਪਾਂ ਨੇ ਗੱਬਣ ਕੋਈ ਸੱਜਣ ਲਈ ਆਂਦਾ, ਥਣਾ ਥੁਣਾ ਦੀ ਗਾਰੰਟੀ ਦੇ ਦਾਂਗੇ, ਭਾਰ ਬੋਝ ਦੀ ਦੋਨੇ ਗਾਵਾਂ ਦੀ।
ਜਮਾ ਫੁੱਲ ਗਾਰੰਟੀ ਹੈ ਵੀਰੇ, ਜਮਾ ਫੁੱਲ ਦੋਨੇ ਗਾਵਾਂ ਦੀ।
ਇਹਦਾ ਰੇਟ ਕੀ ਰਹੂਗਾ? ਲੈਣ ਦੇਣ ਵਾਲਾ ਰੇਟ ਕਰ ਦੇ ਜਮੀ।
ਇਹਦਾ ਰੇਟ ਤਾਂ ਬਈ ਜੋ ਮਰਜ਼ੀ ਕਰਾਈ ਜਾਵੇ ਦੇਖ ਅਗਲਾ ਹਨਾ।
ਹਾਂਜੀ,
ਇਹ ਗਾਂ ਆਪਾਂ ਸੱਠ ਹਜ਼ਾਰ ਰੁਪਏ ਦੇ ਦਾਂਗੇ।
ਜੋੜੇ 'ਚ ਮਾਫੀ ਕਰ ਦਾਂਗੇ।
ਜੋੜੇ 'ਚ ਵੀਰੇ ਖੁਸ਼ ਹੋ ਕੇ ਪੂਰੀ ਮਾਫੀ ਕਰ ਦਾਂਗੇ। ਜੇ ਕੋਈ ਸੱਜਣ ਜੋੜਾ ਲੈਣਾ ਜਿਵੇਂ ਕੱਚੀ ਦਾ ਨਾਲ ਉਹਦੇ ਹਨਾ, ਆਪਾਂ ਫੁੱਲ ਕਰ ਦਾਂਗੇ ਛੋਟ।
ਠੀਕ ਹੈ ਗੱਲ। ਹਾਂਜੀ, ਠੀਕ ਹੈ ਗੱਲ। ਨੰਬਰ ਬੋਲ ਦਿਓ ਜੀ।
ਨੰਬਰ ਵੀਰੇ ਬਾਹਠ ਅੱਠ ਸੌ ਚਾਰ ਤੇਤੀ ਅੱਠ ਸੌ ਪੈਂਹਠ।
ਹਾਂਜੀ, ਬਾਹਠ ਅੱਠ ਸੌ ਚਾਰ ਤੇਤੀ ਅੱਠ ਸੌ ਪੈਂਹਠ ਬਾਈ ਦਾ ਨੰਬਰ ਹੈ। ਦੋ ਬਾਈ ਕੋਲੋਂ ਨਾ ਤੁਹਾਨੂੰ ਸੱਜਣੋਂ ਨਗੀਨੀ ਦਿਖਾਤੇ, ਤੇ ਜਿਹੜਾ ਰੇਟ ਆ, ਰੇਟ ਕੁਆਲਿਟੀ ਦੇ ਹਿਸਾਬ ਨਾਲ ਇਹ ਸੱਜਣ ਦਾ ਬਿਲਕੁਲ ਜਾਇਜ਼ ਆ, ਤੇ ਜਾਣਕਾਰੀ ਜਿੰਨੀ ਕੁ ਮਿਲੂਗੀ ਇੱਥੇ ਤੋਂ ਬਿਲਕੁਲ ਜੈਨੂਅਨ ਜਾਣਕਾਰੀ ਮਿਲੂਗੀ। ਨੰਬਰ ਬਾਈ ਦਾ ਸਕਰੀਨ ਤੇ ਲਾ ਦਾਂਗੇ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।